ਪਉੜੀ। ਨਾਨਕ ਜੀਅ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ।
ਨਾਨਕ ਜੀ ਉਪਾਇ ਕੇ, ਨਾਨਕ ਕਹਿੰਦਾ ਜੀ ਉਪਾਇਆ ਪਹਿਲਾਂ, ਹੁਕਮ ਨਾਲ ਉਪਾਇਆ ਨਾ ਜੀ। ਲਿਖ ਨਾਵੈ ਧਰਮ ਆ ਜਿਹੜਾ ਧਰਮ ਰਾਜ ਦੇ ਅੰਦਰ ਬਹਾਲਿਆ ਹੋਇਆ ਇਹਦਾ ਅੱਧਾ, ਉਹ ਧਰਮੀ ਬੰਦਾ ਹੈ, ਅੰਦਰਲਾ ਸੱਚਾ ਸੁੱਚਾ ਬੰਦਾ, ਉਹ ਲਿਖਣ ਨੂੰ ਬਿਠਾ ਲਤਾ ਇਹ ਕੀ ਕਰਦਾ, ਉਹ ਇਹਦਾ ਰਿਕਾਰਡ ਰੱਖਦਾ ਉਹ ਇਹ ਕੀ ਕਰਦਾ, ਕੀ ਸੋਚਦਾ, ਕੀ ਨਹੀਂ ਕਰਦਾ, ਉਹ ਇਹਦੇ ਤੇ ਲਾਤਾ।
ਬਹਾਲਿਆ। ਉਥੈ ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ।
ਉਹ ਤੇ ਸੱਚੇ ਸੱਚ ਨਿਬੜਦਾ ਉੱਥੇ ਤਾਂ ਅੰਦਰ ਸੱਚੇ ਸੱਚ ਨਿਬੜਦਾ। ਆਦਮੀ ਜਾਣਦਾ ਜੇ ਗਲਤੀ ਕਰਦਾ, ਮਨ ਜਾਣੇ ਸਭ ਬਾਤ, ਜਾਣਦੀ ਔਗਣ ਕਰ, ਅੰਦਰਲਾ ਜਾਣਦਾ ਤੂੰ ਗਲਤ ਕਰ ਰਿਹਾ, ਫਿਰ ਕਰ ਲੈਂਦਾ, ਪਰ ਅੰਦਰਲੇ ਨੇ ਲਿਖ ਦਿੱਤਾ ਗਲਤ ਹੈ। ਜਦੋਂ ਅੰਦਰਲੇ ਨੇ ਮੰਨ ਲਿਆ ਵੀ ਗਲਤ ਹੈ ਤਾਂ ਉਹਨੇ ਤਾਂ ਲਿਖ ਦਿੱਤਾ, ਉਹ ਤਾਂ ਲਿਖਿਆ ਗਿਆ। ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ।
ਜਜਮਾਲਿਆ।
ਜਿਹੜੇ ਕਸੂਰਵਾਰ ਨੇ, ਮਲੀਨਤਾ ਹੈ, ਗਲਤੀਆਂ ਨੇ, ਵੱਖ ਕੱਢ ਕੇ ਰੱਖ ਦਿੰਦਾ। ਕੂੜਿਆਰ ਨੇ ਜਿਹੜੇ ਜਜਮਾਲੇ ਨੇ,
ਥਾਉ ਨਾ ਪਾਇਨ ਕੂੜਿਆਰ।
ਉਹ ਕੂੜਿਆਰ ਜਿਹੜੇ ਨੇ ਭਾਣੇ ਤੋਂ ਟ੍ਰੈਸਪਾਸ ਕਰਨ ਵਾਲੇ, ਭਾਣੇ ਦੀ ਉਲੰਘਣਾ ਕਰਨ ਵਾਲੇ ਕੂੜਿਆਰ ਨੇ, ਆਪਣੇ ਭਾਣੇ ਚੱਲਣ ਵਾਲੇ ਜਜਮਾਲੇ ਨੇ, ਉਹ ਉਹਨਾਂ ਨੂੰ ਕੋਈ ਜਗ੍ਹਾ ਸੱਚਖੰਡ 'ਚ ਨਹੀਂ ਮਿਲ ਸਕਦੀ, ਉਸ ਏਰੀਆ 'ਚ ਨਹੀਂ ਹੋ ਜਾ ਸਕਦੇ। ਜਿਹੜੇ ਦੂਜੇ ਦਾ ਹੱਕ ਖਾ ਖਾ ਤਾਂ ਸਕਦੇ ਨਹੀਂ, ਦੂਜੇ ਦੇ ਹੱਕ ਤੇ ਨਿਗਾਹ ਰੱਖਦੇ ਨੇ ਖਾਣ ਤੇ। ਹੱਕ ਪਰਾਇਆ ਨਾਨਕਾ ਸੂਰ ਉਸ ਕਾ, ਪਰਾਏ ਹੱਕ ਤੇ ਨਿਗਾਹ ਰੱਖਦੇ ਨੇ, ਮਿਲਦਾ ਤਾਂ ਹੈ ਨਹੀਂ ਖਾਣ ਨੂੰ, ਨਿਗਾਹ ਰੱਖਣੀ ਵੀ ਅਪਰਾਧ ਹੈ, ਇੱਛਾ ਰੱਖਣੀ ਵੀ ਅਪਰਾਧ ਹੈ। ਉਹ ਕੂੜਿਆਰਾਂ ਨੂੰ ਉੱਥੇ ਜਗ੍ਹਾ ਨਹੀਂ।
ਥਾਉ ਨਾ ਪਾਇਨ ਕੂੜਿਆਰ ਮੂੰਹ ਕਾਲਾ ਦੋਜਕ ਚਾਲਿਆ।
ਉਹਨਾਂ ਦੇ ਅੰਦਰ ਅਗਿਆਨਤਾ ਹੈ, ਅਗਿਆਨਤਾ ਕਰਕੇ ਉਹਨਾਂ ਦੇ ਮੂੰਹ ਕਾਲੇ ਨੇ। ਮੂੰਹ ਕਾਲਾ ਕੀ ਹੁੰਦਾ? ਹਿਰਦਾ ਕਾਲਾ ਤਾਂ ਮੂੰਹ ਕਾਲਾ, ਹਿਰਦਾ ਕਾਲਾ ਹੀ ਮੂੰਹ ਕਾਲਾ ਹੈ। ਹੋਰ ਸਰੀਰ ਨੇ ਤਾਂ ਨਾਲ ਜਾਣਾ ਨਹੀਂ, ਸਰੀਰ ਦਾ ਮੂੰਹ ਕਾਹਨੂੰ ਕਾਲਾ ਹੈ, ਕਾਹਨੂੰ ਗੋਰਾ ਹੈ, ਸਰੀਰ ਦੀ ਤਾਂ ਗੱਲ ਹੀ ਨਹੀਂ ਹੈ। ਉਹਨਾਂ ਦਾ ਮਨ ਕਾਲਾ ਹੈ, ਬੁੱਧੀ ਮਨਮੁਖੀ ਹੈ, ਜੇ ਮਨ ਹੀ ਮੁੱਖ ਹੈ ਉਹਦਾ, ਮਨ ਕਾਲਾ ਹੈ। ਮਨਮੁਖੀ ਦਾ ਮਨ ਕਾਲਾ ਹੈ, ਮੂੰਹ ਕਾਲਾ ਹੈ। ਜਿਹਦਾ ਮਨ ਕਾਲਾ ਹੈ ਉਹਦਾ ਮੂੰਹ ਕਾਲਾ ਹੈ, ਉਸ ਅਕਲ ਦਾ ਮੂੰਹ ਕਾਲਾ ਹੈ, ਉਸ ਜੋਤ ਦਾ ਮੂੰਹ ਕਾਲਾ ਹੈ, ਜਿਹਦਾ ਮਨ ਕਾਲਾ ਹੈ।
ਦੋਜਕ ਚਾਲਿਆ।
ਦੋਜ਼ਖ ਜਾਣਾ ਉਹਨਾਂ ਨੇ, ਦੋਜ਼ਖ ਕੁਛ ਨਹੀਂ ਹੈ, ਦੋਜ਼ਖ ਕਾ ਸੰਸਾਰ ਹੈ, ਦੁਬਾਰਾ ਜਨਮ ਲੈਣਾ ਦੋਜ਼ਖ ਹੈ। ਜਿੱਥੇ ਤਕਲੀਫ ਹੈ, ਦੁੱਖ ਨੇ ਸੰਸਾਰ ਦੇ ਵਿੱਚ, ਤੇ ਦੋਜ਼ਖ ਹੈ।
ਤੇਰੇ ਨਾਇ ਰਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ।
ਤੇਰੇ ਨਾਮ ਨਾਲ ਜਿਹੜੇ, ਤੇਰੇ ਗਿਆਨ ਨਾਲ, ਅੰਤਰਾਤਮਾ ਦੀ ਆਵਾਜ਼ ਨਾਲ ਜਿਹੜੇ ਜੁੜੇ ਰਹੇ, ਅੰਤਰਾਤਮਾ ਦੇ ਅਨੁਸਾਰ ਚੱਲੇ ਜਿਹੜੇ, ਭਾਣੇ 'ਚ ਚੱਲੇ ਜਿਹੜੇ, ਉਹ ਬਾਜੀ ਜਿੱਤ ਗਏ।
ਸੇ ਜਿਣ ਗਏ
ਉਹ ਸੰਸਾਰ ਦੀ ਬਾਜੀ ਜਿੱਤ ਗਏ। ਉਹਨਾਂ ਨੇ ਮਨ ਜਿੱਤ ਲਿਆ ਆਪਣਾ। ਐਂ ਕਹ ਲਓ, ਜਿਣ ਗਏ ਜਿਣ ਗਏ ਕੀ ਮਨ ਜਿੱਤ ਲਿਆ ਉਹਨਾਂ ਨੇ ਆਪਣਾ। ਜਿਣਨਾ ਮਨ ਨੂੰ ਹੀ ਹੈ, ਮਨ ਜੀਤੇ ਜਗ ਜੀਤ ਹੈ। ਹਾਰ ਗਏ ਸੇ ਠੱਗਣ।
ਵਾਲਿਆ।
ਜਿਹੜੇ ਲੋਕਾਂ ਨੂੰ ਠੱਗਦੇ ਸੀ, ਉਹ ਠੱਗੀਆਂ ਮਾਰਦੇ ਸੀ, ਆਪਣੇ ਆਪ ਨੂੰ ਸਿਆਣਾ ਸਮਝਦੇ ਸੀ, ਉਹ ਹਾਰ ਗਏ ਬਾਜੀ। ਜਿਨ੍ਹਾਂ ਨੇ ਆਪਣਾ ਮਨ ਜਿੱਤਿਆ ਉਹਨਾਂ ਨੇ ਬਾਜੀ ਜਿੱਤ ਲਈ। ਜਿਨ੍ਹਾਂ ਨੇ ਆਪਣੇ ਮਨ ਨਾਲ ਸੰਸਾਰ 'ਚ ਠੱਗੀਆਂ ਮਾਰੀਆਂ, ਲੋਕ ਜਿੱਤੇ, ਉਹ ਬਾਜੀ ਹਾਰ ਗਏ। ਹਾਰ ਗਏ ਸੇ ਠੱਗਣ।
ਵਾਲਿਆ।
ਜਿੰਨੇ ਧਾਰਮਿਕ ਆਦਮੀ ਨੇ ਉਹਨਾਂ ਦੇ ਉੱਤੇ ਜਾਂਦੀ ਹੈ ਗੱਲ ਠੱਗਣ ਵਾਲਿਆ। ਸੰਸਾਰ ਦੇ ਵਿੱਚ ਮਾਇਆ ਦੀਆਂ ਠੱਗੀਆਂ ਮਾਰਨ ਵਾਲਿਆਂ ਤੇ ਇਹ ਬਾਣੀ ਨਹੀਂ ਹੈਗੀ, ਇਹ ਪੰਕਤੀ ਬਿਲਕੁਲ ਵੀ ਲਾਗੂ। ਕਿਉਂਕਿ ਠੱਗ ਜਿਹੜਾ ਸ਼ਬਦ ਆਇਆ ਗੁਰਬਾਣੀ 'ਚ ਸੰਤਾਂ ਵਾਸਤੇ ਹੈ, ਬਨਾਰਸ ਕੇ ਠੱਗ। ਹੋਰ ਕਿਸੇ ਠੱਗ ਦੀ ਗੱਲ ਗੁਰਬਾਣੀ ਨਹੀਂ ਕਰ ਰਹੀ। ਇਸ ਕਰਕੇ ਠੱਗਣ ਵਾਲਿਆ ਲਫ਼ਜ਼ ਸੰਸਾਰ ਦੇ ਵਿੱਚ ਠੱਗੀਆਂ ਮਾਰਨ ਵਾਲਿਆਂ ਵਾਸਤੇ ਬਿਲਕੁਲ ਨਹੀਂ ਆਇਆ ਹੋਇਆ। ਹਾਂ, ਸੰਤ ਭੇਖ ਦੇ ਵਿੱਚ ਚਾਹੇ ਉਹ ਕਿਸੇ ਤਰੀਕੇ ਨਾਲ ਮਾਇਆ ਦੀ ਵੀ ਠੱਗੀ ਮਾਰਦਾ ਵੀ ਠੱਗੀ ਹੈ, ਭੇਖ ਧਰਮ ਦਾ ਹੋਣਾ ਚਾਹੀਦਾ ਉਹਦਾ। ਹਾਰ ਗਏ ਸੇ ਠੱਗਣ,
ਵਾਲਿਆ।
ਉਹ ਠੱਗਣ ਵਾਲੇ ਸਾਰੇ ਹਾਰ ਗਏ। ਲਿਖ ਨਾਵੈ ਧਰਮ
ਬਹਾਲਿਆ।
ਨਾਮ ਦਾ ਹਿਸਾਬ ਕਰਨ ਵਾਸਤੇ, ਨਾਮ ਲਿਖਣ ਵਾਸਤੇ ਉਹਦਾ ਗਿਆਨ, ਨਾਮ ਹੈ ਕੀ ਹੈ ਉਹਦਾ ਗਿਆਨ, ਇਹਨੂੰ ਕਿੰਨਾ ਗਿਆਨ ਹੈ, ਕਿੰਨਾ ਰਹਿ ਗਿਆ, ਕਿੰਨਾ ਲੈ ਲਿਆ ਇਹਨੇ, ਇਹਦਾ ਹਿਸਾਬ ਰੱਖਣ ਵਾਸਤੇ ਧਰਮਰਾਜ ਵਾਲਿਆ ਵੀ ਕਿੰਨੀ ਇਹ 'ਚ ਕਮੀ ਹੈ, ਕਿੰਨੀ ਇਹਨੇ ਆਪਣੀ ਕਮੀ ਪੂਰੀ ਕਰ ਲਈ। ਧਰਮਰਾਜ ਦੀ ਡਿਊਟੀ ਹੈ। ਕੀ ਲੈ ਕੇ ਆਇਆ ਸੀ, ਕਿੰਨਾ ਗਿਆਨ ਲੈ ਕੇ ਆਇਆ ਸੀ, ਕਿੰਨੀ ਬੁੱਧੀ ਲੈ ਕੇ ਆਇਆ ਸੀ, ਗਵਾ ਕੇ ਗਿਆ ਜਾਂ ਵਧਾ ਕੇ ਗਿਆ, ਇਹਦਾ ਹਿਸਾਬ ਰੱਖਣ ਰੱਖਣ ਵਾਸਤੇ ਧਰਮਰਾਜ ਬਿਠਾ ਲਿਆ। ਫੇਰ ਧਰਮਰਾਜ ਜੀ ਦੇ ਜਿਹੜੇ ਨੇ ਨਾ ਸੋ ਕਰਮ, ਐ ਕਹਿ ਲਓ ਕਰਮ ਕਹਿ ਲਓ, ਜੀ ਨੇ ਕਿੰਨਾ ਕੁਝ ਖਟਿਆ ਜਾਂ ਗਵਾਇਆ। ਜੋ ਕਰਨ ਆਇਆ ਸੀ ਨਾ, ਲਾਹਾ ਲੈਣ ਆਇਆ ਸੀ, ਲਾਹਾ ਲਿਆ ਜਾਂ ਨੁਕਸਾਨ ਕਰ ਲਿਆ, ਇਹਦੇ ਨਫੇ ਨੁਕਸਾਨ ਦਾ ਲੇਖਾ ਰੱਖਦਾ। ਕਰਮ ਦਾ ਲੇਖਾ ਨਹੀਂ ਅਸੀਂ ਕਹਿ ਸਕਦੇ। ਕਰਮ ਦੇ ਵਿੱਚ ਨਫਾ ਨੁਕਸਾਨ ਹੈ, ਹਾਨੀ ਲਾਭ ਦਾ ਲੇਖਾ ਲੱਗਦਾ। ਇਹ ਚੱਲ ਮੂਲ ਤੋਂ ਘਾਟਾ ਪਾ ਕੇ ਚੱਲਿਆ ਜਾਂ ਕੁਝ ਖੱਟ ਕੇ ਚੱਲਿਆ, ਇਹਦਾ ਲੇਖਾ ਲੱਗਦਾ। ਗੁਰਬਾਣੀ ਇਸ ਗੱਲ ਨੂੰ ਮੰਨਦੀ ਹੈ। ਬੁੱਧੀ ਜਿਹੜੀ ਸੀਗੀ ਇਹਦੇ ਕੋਲ ਲੈ ਕੇ ਆਇਆ ਅਕਲ, ਉਹ ਇਹਨੇ ਘਟਾ ਲਈ ਜਾਂ ਵਧਾ ਲਈ, ਬਸ ਇਹੀ ਲੇਖਾ, ਇਹੀ ਕਰਮ।
ਧਰਮ ਜਿਹੜਾ ਹੈਗਾ ਉਹ ਇਹ ਦੇਖਦਾ ਹੈ ਵੀ ਇਹਦੀ ਬੁੱਧੀ ਮਲੀਨ ਹੁੰਦੀ ਹੈ ਜਾਂ ਬੁੱਧੀ ਇਹਦੀ ਨਿਰਮਲ ਹੁੰਦੀ ਹੈ। ਜੇ ਬੁੱਧੀ ਮਲੀਨ ਹੋ ਗਈ, ਨੁਕਸਾਨ ਹੋ ਗਿਆ। ਜੇ ਬੁੱਧੀ ਦੇ ਵਿੱਚ ਗਿਆਨ ਵਧ ਗਿਆ, ਪ੍ਰਚੰਡ ਹੋ ਗਿਆ ਗਿਆਨ, ਪਹਿਲਾਂ ਨਾਲੋਂ ਤੇਜ਼ ਹੋ ਗਈ ਬੁੱਧੀ, ਜਿਹੜੇ ਭਰਮ ਦੇ ਭੁਲੇਖੇ ਪਏ ਹੋਏ ਨੇ ਦੁਨੀਆ ਦੇ ਵਿੱਚ ਉਹ ਘਟ ਗਏ, ਚੱਕੇ ਗਏ, ਫਿਰ ਇਹਦੇ ਖੱਟੀ ਹੈ। ਭਰਮ ਦਾ ਵੱਧ ਜਾਣਾ ਨੁਕਸਾਨ ਹੈ, ਭਰਮ ਦਾ ਘਟ ਜਾਣਾ ਲਾਭ ਹੈ। ਹੋਰ ਇਹਦਾ ਕੋਈ ਕਰਮ ਨਹੀਂ। ਬਾਕੀ ਇਹ ਦੁਨੀਆ ਦੇ ਵਿੱਚ ਜੋ ਕੁਝ ਅਸੀਂ ਕਰਦੇ ਹਾਂ, ਕਰਦੇ ਜ਼ਰੂਰ ਹਾਂ, ਉਹ 'ਚ ਸਾਡਾ ਹਾਨੀ ਲਾਭ ਕੋਈ ਨਹੀਂ। ਉਹ ਜੋ ਕੁਝ ਕਰਦਾ ਹੈ ਹੁਕਮ ਨਾਲੇ ਹੁੰਦਾ ਹੈ, ਉਹੀ ਗੱਲਾਂ ਸਫਲ ਹੁੰਦੀਆਂ ਨੇ। ਉਸ ਗੱਲ ਵਿੱਚ ਅਸੀਂ ਸਫਲ ਹੁੰਦੇ ਹਾਂ ਜੋ ਪਰਮੇਸ਼ਰ ਦੀ ਰਜ਼ਾ ਹੁੰਦੀ ਹੈ। ਅਸੀਂ ਆਪਣੀ ਰਜ਼ਾ ਨਾਲ ਬਹੁਤ ਕੁਝ ਕਰਦੇ ਹਾਂ, ਮਾਇਆ ਵਿੱਚ ਦਖਲ ਦਿੰਦੇ ਹਾਂ, ਉਹ ਸਾਡੇ ਵੱਸ ਦੀ ਗੱਲ ਨਹੀਂ। ਆਪਣਾ ਮਨ ਮਲੀਨ ਕਰ ਲੈਣਾ, ਬੁੱਧ ਮਲੀਨ ਕਰ ਲੈਣੀ, ਆਪਣਾ ਮਨ ਉੱਜਲ ਕਰ ਲੈਣਾ, ਇਹ ਸਾਡੇ ਵੱਸ ਵਿੱਚ ਹੈ। ਇੱਥੇ ਆ ਕੇ ਦੂਜੀਆਂ ਮੱਤਾਂ ਨਾਲ ਗੁਰਮਤਿ ਦਾ ਫਰਕ ਪੈ ਜਾਂਦਾ। ਦੂਜੀਆਂ ਮੱਤਾਂ ਕੁਝ ਹੋਰ ਕਹਿੰਦੀਆਂ ਨੇ, ਗੁਰਬਾਣੀ ਕੁਝ ਹੋਰ ਕਹਿੰਦੀ ਹੈ। ਸਰੀਰ ਨਾਲ ਕੀਤੇ ਹੋਏ ਕਰਮ ਕਰਦੇ ਅਸੀਂ ਜ਼ਰੂਰ ਹਾਂ, ਪਰ ਉਹਨਾਂ ਦੀ ਸਫਲਤਾ ਸਾਡੇ ਵੱਸ ਦੀ ਗੱਲ ਨਹੀਂ। ਕਰਦੇ ਜ਼ਰੂਰ ਹਾਂ ਅਸੀਂ, ਸਫਲਤਾ ਜਾਂ ਅਸਫਲਤਾ, ਸਫਲ ਹੋਣਗੇ ਉਹ ਸਾਡੇ ਕੀਤੇ ਹੋਏ ਕੰਮ ਚੋਂ ਲਾਭ ਹੋਊ ਜਾਂ ਹਾਨੀ ਹੋਊ, ਉਹ ਸਾਡੇ ਵੱਸ ਦੀ ਗੱਲ ਨਹੀਂ। ਲਾਭ ਵਾਸਤੇ ਕਰਦੇ ਹਾਨੀ ਹੋ ਜਾਂਦੀ ਹੈ, ਕਰਦੇ ਹੀ ਨਹੀਂ ਲਾਭ ਹੋ ਜਾਂਦਾ, ਕਰਦੇ ਹੀ ਨਹੀਂ ਕੁਛ ਲਾਭ ਹੋ ਜਾਂਦਾ। ਚੇਤਾ ਵੀ ਨਹੀਂ ਹੁੰਦਾ ਕਿ ਕੋਈ ਚੀਜ਼ ਪ੍ਰਾਪਤ ਹੋਣੀ ਹੈ, ਮਿਲ ਜਾਂਦੀ ਹੈ, ਲਾਭ ਹੋ ਜਾਂਦਾ ਇਹ। ਹਾਂਜੀ, ਲੇਕਿਨ ਆਵੇ ਧਰਮ ਬਹਾਲਿਆ।
ਬਹਾਲਿਆ।
ਅਸਲ 'ਚ ਧਰਮ ਕੀ ਹੈ? ਅੱਧਾ ਮਨ ਧਰਮੀ ਹੈ, ਅੱਧਾ ਅਧਰਮੀ ਹੈ। ਇਹ ਜੀਵ ਅੱਧਾ ਅਧਰਮੀ ਹੈ, ਅੱਧਾ ਧਰਮੀ ਹੈ। ਜਿਹੜਾ ਧਰਮੀ ਪਾਸਾ ਹੈ ਉਹਦਾ ਨਾਮ ਹੀ ਧਰਮਰਾਜ ਹੈ। ਉਹ ਸੱਚਾ ਸੁੱਚਾ ਹੈ, ਉਹ ਇਹਦੀ ਕੋਈ ਰਿਆਇਤ ਨਹੀਂ ਕਰਦਾ, ਇਹਨੂੰ ਨੰਬਰ ਦਿੰਦਾ ਉਹ ਇਹਦੇ ਚੰਗੇ ਕੰਮਾਂ ਦੇ, ਚੰਗੀ ਸੋਚ ਦੇ। ਜੇ ਕੋਈ ਬੁਰੇ ਕੰਮ ਖਾਤਰ ਉੱਠ ਕੇ ਖਲੋਂਦਾ ਹੈ ਤਾਂ ਉਹ ਇਹ ਜ਼ਰੂਰ ਕਹਿੰਦਾ ਵੀ ਕੰਮ ਤਾਂ ਬਾਈ ਬੁਰਾ, ਉਹ ਆਪਣੀ ਵੋਟ ਦੂਏ ਪਾਸੇ ਦੇ ਦਿੰਦਾ। ਇਹ ਮੰਨੇ ਚਾਹੇ ਨਾ ਮੰਨੇ, ਉਹ ਹਟਾਉਂਦਾ ਵੀ ਹੈ ਵੀ ਇਹ ਕੰਮ ਨਹੀਂ ਕਰਨਾ ਚਾਹੀਦਾ, ਇਹ ਘਾਟੇ ਵਾਲਾ ਕੰਮ ਹੈ, ਨੁਕਸਾਨ ਵਾਲਾ ਕੰਮ ਹੈ, ਬੇਇੱਜ਼ਤੀ ਵਾਲਾ ਕੰਮ ਹੈ। ਮਨ ਮੰਨੇ, ਬੁੱਧੀ ਔਰ ਮਨ ਮੰਨਣ ਚਾਹੇ ਨਾ ਮੰਨਣ, ਜਦੋਂ ਉਹਨੇ ਕਹਿ ਦਿੱਤਾ ਕੰਮ ਗਲਤ ਹੈ, ਉਹਨੇ ਲਿਖ ਦਿੱਤਾ ਗਲਤ ਹੈ। ਅਸਲ ਦੇ ਵਿੱਚ ਇਹੀ ਲਿਖਣਾ ਹੈ। ਅੰਦਰਲੇ ਮਨ ਨੇ ਜੋ ਮੰਨ ਲਿਆ ਗਲਤ ਹੈ, ਉਹ ਲਿਖ ਦਿੱਤਾ ਉਹਨੇ ਗਲਤ ਹੈ, ਉਹ ਲਿਖਿਆ ਗਿਆ ਉਹਦਾ, ਉਹ ਲਿਖਿਆ ਹੋਇਆ ਦਰਗਾਹ 'ਚ ਪਹੁੰਚ ਗਿਆ ਉਹ ਲੇਖਾ।
ਇਹ ਆਪਣੇ ਭਾਣੇ ਚੱਲਦਾ ਜੀਵ, ਗੁਰ ਕੇ ਭਾਣੇ ਨਹੀਂ ਚੱਲਿਆ। ਗੁਰ ਹੈ ਨਾ ਦਲਾ, ਉਹਨੇ ਕਿਹਾ ਨਾ ਕਰ, ਉਹਦੇ ਭਾਣੇ ਨਹੀਂ ਚੱਲਿਆ, ਆਪਣੇ ਭਾਣੇ ਚੱਲਿਆ। ਵਿਛੜ ਚੋਟਾਂ ਗੁਰ ਤੋਂ ਅਲੱਗ ਹੋ ਕੇ ਤਾਂ ਚੋਟ ਖਾਊਗਾ।
ਖਾਏ।
ਤੇ ਮਤਲਬ ਇਹ ਜਦ ਉਹਦੀ ਨਹੀਂ ਮੰਨਦਾ ਨਾ ਗੱਲ ਅੰਤਰਾਤਮਾ ਦੀ, ਫਿਰ ਉਹਦੇ ਨਾਲ ਵਿਛੜ ਕੇ ਅਲੱਗ ਹੋ ਕੇ ਕੰਮ ਕਰਦਾ, ਫਿਰ ਚੋਟ ਖਾਂਦਾ। ਮਤਲਬ ਇਹੀ ਹੈ, ਗੁਰ ਕੋਈ ਬਾਹਰ ਨਹੀਂ ਹੁੰਦਾ ਹੈਗਾ। ਅੱਧਾ ਚੇਲਾ ਅੱਧਾ ਗੁਰ ਹੈ। ਆਪਣੇ ਆਪ ਨੂੰ ਆਪੇ ਸਮਝਾਉਂਦਾ ਮਨ। ਸ਼ੁੱਧ ਮਨ ਅਸ਼ੁੱਧ ਮਨ ਨੂੰ ਸਮਝਾ ਰਿਹਾ ਬਸ। ਆਪ ਉਪਦੇਸੇ ਸਮਝੇ, ਆਪੇ ਰਚਿਆ ਸਭ ਕੇ ਸਾਥ।
ਹਾਂ।
ਸ਼ੁੱਧ ਮਨ ਸਾਰਿਆਂ ਨਾਲ ਰਚਿਆ ਹੋਇਆ। ਸ਼ੁੱਧ ਮਨ ਦਾ ਸੁਭਾਅ ਇੱਕ ਹੈ, ਅਸ਼ੁੱਧ ਦਾ ਸੁਭਾਅ ਵੱਖਰਾ ਵੱਖਰਾ ਹੈ। ਅਸ਼ੁੱਧ ਅਸ਼ੁੱਧ ਨਾਲ ਵੀ ਨਹੀਂ ਏਕਾ ਕਰਦਾ, ਸ਼ੁੱਧ ਨਾਲ ਕੀ ਏਕਾ ਕਰਨਾ, ਅਸ਼ੁੱਧ ਆਪਸ ਵਿੱਚ ਵੀ ਨਹੀਂ ਏਕਾ ਕਰਦੇ। ਉਹ ਸਵਾਰਥੀ ਹੈ। ਅਸ਼ੁੱਧ ਮਨ ਸਵਾਰਥੀ ਹੈ, ਸ਼ੁੱਧ ਮਨ ਪਰਮਾਰਥੀ ਹੈ। ਚੰਗੀ ਸਿੱਖਿਆ ਦਿੰਦਾ ਹਰੇਕ ਕਿਸੇ ਨੂੰ। ਇਹ ਯੁਧਿਸ਼ਠਰ ਸਭ ਤੋਂ ਵੱਡਾ ਹੈ, ਵੱਡਾ ਨਾ ਸਾਰਿਆਂ ਨੂੰ, ਪਰ ਯੁਧਿਸ਼ਠਰ ਵੀ ਚੰਗੀ ਉਹ ਸਿੱਖਿਆ ਦਿੰਦਾ। ਕਿਸੇ ਨੂੰ ਮਾੜੀ ਸਿੱਖਿਆ ਵੀ ਯੁਧਿਸ਼ਠਰ ਨੇ ਦਿੱਤੀ ਹੋਵੇ, ਲਿਖਿਆ ਨਹੀਂ ਹੋਇਆ। ਜਦ ਦੁਰਯੋਧਨ ਆਇਆ ਪੁੱਛਣ ਵੀ ਮੇਰੀ ਮੌਤ ਕਿਵੇਂ ਰੁਕ ਸਕਦੀ ਹੈ, ਮੈਂ ਕਿਵੇਂ ਬਚ ਸਕਦਾ, ਉਹਨੇ ਸੱਚੀ ਗੱਲ ਦੱਸਤੀ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਚਿੱਤ ਅੰਤਰਾਤਮਾ ਉਹ ਸੱਚੀ ਹੋਈ ਗੱਲ ਦੱਸਦੀ, ਉਹ ਸੱਚੇ ਬੋਲਦਾ, ਉਹ ਠੀਕ ਹੈ ਰਾਏ ਦਿੰਦਾ। ਯੁਧਿਸ਼ਠਰ ਤੱਕ ਪ੍ਰਤੀਕ ਹੈ। ਉਹ ਉਹਦਾ ਕੋਈ ਬੈਰੀ ਬਗਾਨਾ ਨਹੀਂ ਹੈ ਅਸਲ ਦੇ ਵਿੱਚ ਨਾ, ਉਹਨੂੰ ਕੋਈ ਯੁਧਿਸ਼ਠਰ ਨੂੰ ਨਹੀਂ ਉਹ ਬੈਰੀ ਲੱਗਦਾ, ਕ੍ਰਿਸ਼ਨ ਨੂੰ ਬੈਰੀ ਲੱਗਦਾ। ਉਹ ਕ੍ਰਿਸ਼ਨ ਕਹਿੰਦਾ ਯੁਧਿਸ਼ਠਰ ਨੇ ਕੰਮ ਖਰਾਬ ਕਰਤਾ ਸਾਡਾ, ਇਹਨੇ ਤਾਂ ਪੱਟੀ ਮੇਸ ਕਰਤੀ, ਸਾਡਾ ਦੁਸ਼ਮਣ, ਹੁਣ ਉਹਨੇ ਮਰਨਾ ਨਹੀਂ। ਦੇਖੋ ਕ੍ਰਿਸ਼ਨ ਸੱਚਿਆਰਾ ਨਹੀਂ ਹੈ, ਕ੍ਰਿਸ਼ਨ ਬੈਰੀ ਬਗਾਨਾ ਮੰਨਦਾ। ਫਿਰ ਭਗਵਾਨ ਕਾਹਦਾ ਹੋਇਆ? ਭਗਵਾਨ ਦਾ ਵੈਰੀ ਬਗਾਨਾ ਹੁੰਦਾ ਕੋਈ? ਇਹ ਸੀ ਕਮੀ ਹਿੰਦੂ ਮਤ ਦੇ ਵਿੱਚ, ਜਿਹਨੇ ਇਹਨੂੰ ਮਤ ਨੇ ਕੀ ਬਣਾਤਾ, ਇਹਨੂੰ ਮਤ ਨੇ ਕੌਣ ਪਾ ਅੰਨਾ ਬਣਾਤਾ ਇਹਨੂੰ। ਕਿ ਜਿਹਦਾ ਭਗਵਾਨ ਵੀ ਹੇਰਾ ਫੇਰੀ ਕਰਦਾ ਹੋਵੇ, ਉਹ ਚੇਲੇ ਹੇਰਾ ਫੇਰੀ ਕਿਉਂ ਨਾ ਕਰਨ? ਹੇਰਾ ਫੇਰੀ ਵਿਰਸੇ 'ਚ ਦੇਤੀ ਇਹਨਾਂ ਨੂੰ, ਹੇਰਾ ਫੇਰੀ ਜਾਇਜ਼ ਦੇਤੀ, ਜਾਇਜ਼। ਗੁਰਮਤਿ ਚ ਕਿਤੇ ਹੇਰਾ ਫੇਰੀ ਜਾਇਜ਼ ਨਹੀਂ, ਬਿਲਕੁਲ ਨਹੀਂ। ਕੋਈ ਸਾਡੇ ਨਾਲ ਕਰੇ ਹੇਰਾ ਫੇਰੀ ਅਸੀਂ ਨਹੀਂ ਕਰ ਸਕਦੇ, ਕੋਈ ਬੈਰੀ ਬਗਾਨਾ ਮੰਨੇ ਅਸੀਂ ਨਹੀਂ ਮੰਨ ਸਕਦੇ। ਅਸੀਂ ਹੋਰ ਤਰੀਕੇ ਨਾਲ ਬਾਉਂਡ ਹਾਂ, ਅਸੀਂ ਸੱਚ ਦੀ ਰੱਸੀ ਨਾਲ ਬੰਨੇ ਹੋਏ, ਸੱਚ ਨਾਲ ਜੁੜੇ ਹੋਏ ਹਾਂ। ਉਹ ਮਾਇਆ ਨਾਲ ਜੁੜੇ ਹੋਏ ਨੇ, ਕਰ ਲਓ ਕੋਈ ਗੱਲ ਨਹੀਂ। ਉਹਨਾਂ ਦਾ ਭਗਵਾਨ ਕ੍ਰਿਸ਼ਨ ਹੈ, ਜਿਵੇਂ ਕ੍ਰਿਸ਼ਨ ਨੇ ਕੀਤਾ ਕਰਦੇ ਰਹਿਣ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਇਸ ਕਰਕੇ ਹਿੰਦੂ ਮਤ ਦੀ ਇੱਜ਼ਤ ਦੁਨੀਆ 'ਚ ਨਹੀਂ ਰਹੀ, ਜਿਹੜੀ ਕਿਸੇ ਵੇਲੇ ਵੈਦਿਕ ਜ਼ਮਾਨੇ ਸੀ, ਜਦੋਂ ਵੇਦ ਦਾ ਪ੍ਰਚਾਰ ਸੀ, ਵੇਦਾਂ ਦਾ, ਉਹ ਜਿਹੜੀ ਇੱਜ਼ਤ ਸੀ ਅੱਜ ਕਿਉਂ ਨਹੀਂ ਰਹੀ ਹਿੰਦੂਆਂ ਦੀ? ਕਿ ਵੇਦ ਛੱਡਤਾ, ਵੇਦ ਛੱਡ ਕੇ ਉਹ ਗ੍ਰੰਥ ਲੈ ਲਏ ਜਿੱਥੇ ਹੇਰਾ ਫੇਰੀ ਨੂੰ ਜਾਇਜ਼ ਕਰਾਰ ਦੇ ਦਿੱਤਾ, ਦਗਾ ਕਰਨਾ, ਝੂਠ ਬੋਲਣਾ ਜਾਇਜ਼ ਕਰਾਰ ਦੇ ਦਿੱਤਾ। ਹਾਂਜੀ।